ਬਿਜੀ ਹੋ ਗਿਆ। ਫਿਰ ਆਪ ਬਿਜੀ ਹੋਣ ਕਾਰਨ ਕਰਕੇ ਤੇ ਅੱਜ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵੱਲੋਂ ਇੱਕ ਚਿਲਡਰਨ ਡੇ ਦੇ ਉੱਤੇ ਪ੍ਰੋਗਰਾਮ ਕਰਾਇਆ?
ਸਤਿ ਸ਼੍ਰੀ ਅਕਾਲ ਜੀ, ਮੈਂ ਰਿਤੂ ਸੇਹਤ ਤੇ ਅੱਜ ਅਸੀਂ ਸਾਡੀ ਸੁਸਾਇਟੀ ਆਸ ਸੋਸ਼ਲ ਵੈਲਫੇਅਰ ਸੋਸਾਇਟੀ ਵੱਲੋਂ ਅੱਜ ਅਸੀਂ ਇੱਕ ਇਵੈਂਟ ਆਰਗੇਨਾਈਜ਼ ਕੀਤਾ ਹੈ ਬਠਿੰਡਾ ਰਲਾਇਸ ਮਾਲ ਦੇ ਵਿੱਚ ਹੈ ਜੋ ਕਿ ਇਵੈਂਟ। ਇਹ ਚਿਲਡਰਨ ਡੇ ਦੀ ਖੁਸ਼ੀ ਦੇ ਵਿੱਚ, ਬੱਚਿਆਂ ਦਾ ਤਿਉਹਾਰ ਹੈ, ਬੱਚਿਆਂ ਦੇ ਵਾਸਤੇ ਹੀ ਆਰਗੇਨਾਈਜ਼ ਕੀਤਾ ਹੈ।
ਇਹ ਕਿਹੜੇ ਬੱਚੇ?
ਜੀ, ਜ਼ਿਆਦਾਤਰ ਤਾਂ ਸਾਰੇ ਸਕੂਲਸ ਤੋਂ ਬੱਚੇ ਆਏ ਨੇ, ਬਟ ਜਿਹੜਾ ਮੈਂ ਮਾਲ ਵਿਜ਼ਿਟ ਕਰਾਇਆ ਉਹ ਮੇਰੇ ਸਕੂਲੇ ਜਿਹੜੇ ਬੱਚੇ ਪੜ੍ਹਦੇ ਹੈ। ਮੈਂ ਟੀਚਰ ਹਾਂ ਇਹਨਾਂ ਬੱਚਿਆਂ ਦੀ, ਸਕੂਲ ਟੀਚਰ ਤਾਂ ਨਹੀਂ, ਕਲਾਸ ਟੀਚਰ, ਸਕੂਲ ਟਿਊਸ਼ਨ ਦੇ ਵਿੱਚ ਪੜ੍ਹਾਉਂਦੀ ਹਾਂ ਇਹਨਾਂ ਬੱਚਿਆਂ ਨੂੰ। ਮੈਂ ਕਾਫੀ ਸਾਲਾਂ ਤੋਂ ਪੜ੍ਹਾ ਰਹੀ ਹਾਂ। ਉਹ ਬੱਚਿਆਂ ਨੂੰ ਅੱਜ ਮੈਂ ਮਾਲ ਲੈ ਕੇ ਆਈ ਹਾਂ ਜਿਨ੍ਹਾਂ ਨੇ ਕਦੇ ਦੇਖਿਆ ਨਹੀਂ ਸੀ। ਮੈਸੇਜ ਦਿੰਦੀ ਹੁੰਦੀ ਹਾਂ ਕਿ ਆਪਣੇ ਆਲੇ ਦੁਆਲੇ ਬਹੁਤ ਇਹੋ ਜਿਹੇ ਬੱਚੇ ਹੁੰਦੇ ਆ ਜਿਨ੍ਹਾਂ ਨੇ ਕਦੀ ਖੁਸ਼ੀਆਂ, ਉਹਨਾਂ ਦੇ ਕੋਲੇ ਖੁਸ਼ੀ ਵਾਸਤੇ ਨਾ ਬਹਾਨੇ ਦੀ ਉਹਨਾਂ ਨੂੰ ਲੋੜ ਨਹੀਂ ਹੁੰਦੀ ਉਹਨਾਂ ਬੱਚਿਆਂ ਨੂੰ। ਬਟ ਜੇ ਆਪਾਂ ਉਹਨਾਂ ਵਾਸਤੇ ਥੋੜ੍ਹਾ ਜਿਹਾ ਕੁਛ ਐਫਰਟਸ ਕਰਦੇ ਨਾ ਤਾਂ ਹੋਰ ਖੁਸ਼ ਹੋ ਜਾਂਦੇ ਆ। ਤਾਂ ਸਿਰਫ ਜ਼ਿਆਦਾ ਨਾ ਕਰਕੇ ਇੱਕ ਬੱਚੇ ਦੇ ਵਾਸਤੇ ਹੀ ਕਦੀ ਖੁਸ਼ੀ ਆਪਾਂ ਪਲੈਨ ਕਰ ਲਿਆ ਕਰੀਏ ਤਾਂ ਉਹ ਬੱਚਿਆਂ ਦੇ ਵਾਸਤੇ ਬਹੁਤ ਜ਼ਿਆਦਾ ਹੋ ਜਾਂਦਾ। ਅਤੇ ਜ਼ਿਆਦਾ ਤਾਂ ਆਪਾਂ ਨਹੀਂ ਕਰ ਸਕਦੇ, ਕੋਈ ਇਸ਼ੂ ਨਹੀਂ ਹੁੰਦਾ ਗਾ। ਮੇਰੇ ਕੋਲ ਜ਼ਿਆਦਾ ਬੱਚੇ ਆਉਂਦੇ ਹੈ, ਮੈਨੂੰ ਪਰਮਾਤਮਾ ਨੇ, ਮੈਂ ਸੁਭਾਗ ਆਪਦੇ ਵਿੱਚ ਸੋਚਦੀ ਹਾਂ ਕਿ ਦਿੱਤਾ ਕਿ ਮੈਂ ਇਹਨਾਂ ਬੱਚਿਆਂ ਦੀ ਸੇਵਾ ਕਰ ਰਹੀ ਹਾਂ।
कभी कभी है धूप जिंदगी, हर पल यहाँ, जी भर जियो, कल हो न हो। चाहे जो तुम्हें पूरे दिल से, बस वो ही सबसे हसीं है। तुम थाम लो वो मेहरबान, कल हो न हो, हर जो है समा।
Pandit Jawaharlal Nehru. He is the first Prime Minister of India. He loves children very much and children call him Chacha Nehru. Our Vishwas Public School every year celebrated on the Children Day.
ਇਹ ਦਿਨ ਅਸੀਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਯਾਦ ਵਿੱਚ ਮਨਾਉਂਦੇ ਹਾਂ, ਜਿਨ੍ਹਾਂ ਨੂੰ ਬੱਚਿਆਂ ਨਾਲ ਬੇਹੱਦ ਪਿਆਰ ਸੀ। ਬੱਚੇ ਉਹਨਾਂ ਨੂੰ ਚਾਚਾ ਨਹਿਰੂ ਕਹਿੰਦੇ ਸਨ। ਉਹ ਮੰਨਦੇ ਸਨ ਕਿ ਅੱਜ ਦੇ ਹੀ ਕੱਲ੍ਹ ਦੇ ਭਵਿੱਖ ਸਨ। ਬੱਚੇ ਉਸ ਬੀਜ ਵਾਂਗ ਹਨ ਜੋ ਪਿਆਰ, ਸਿੱਖਿਆ ਤੇ ਸੰਸਕਾਰਾਂ ਦੀ ਮਿੱਟੀ ਵਿੱਚੋਂ ਜਦੋਂ ਵੱਧਦੇ ਹਨ ਤਾਂ ਰਾਸ਼ਟਰ ਦਾ ਰੂਪ ਬਦਲ ਦਿੰਦੇ ਹਨ। ਪਰ ਅਸਲ ਸਵਾਲ ਇਹ ਹੈ ਕਿ ਅਸੀਂ ਉਹਨਾਂ ਨੂੰ ਕਿੰਨੀ ਖੁੱਲ੍ਹੀ ਹਵਾ ਦੇ ਰਹੇ ਹਾਂ? ਕੀ ਅਸੀਂ ਉਹਨਾਂ ਨੂੰ ਆਪਣੇ ਸੁਪਨੇ ਦੇਖਣ ਦੀ ਆਜ਼ਾਦੀ ਦੇ ਰਹੇ ਹਾਂ? ਇਹ ਵਾਅਦਾ ਕਰੀਏ, ਅਸੀਂ
सपने सच कर दिखाएंगे, हम सपने सच कर दिखाएंगे। आप सबको मेरी ओर से बाल दिवस की बहुत बहुत शुभकामनाएं। धन्यवाद।
ਤੇ ਬਾਕੀ ਸਾਰੇ ਪਿਆਰੇ ਬੱਚਿਓ, ਤੁਹਾਨੂੰ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਇੱਥੇ ਆ ਕੇ ਮੈਨੂੰ ਵੀ ਆਪਣੇ ਬਚਪਨ ਦੇ ਦਿਨ ਯਾਦ ਆ ਗਏ, ਜਦੋਂ ਅਸੀਂ ਸਕੂਲ ਦੇ ਵਿੱਚ ਪੜ੍ਹਦੇ ਸੀਗੇ ਤੇ 14 ਤਰੀਕ ਨੂੰ ਸਭ ਤੋਂ ਖੁਸ਼ੀ ਦਾ ਦਿਨ ਇਹ ਹੁੰਦਾ ਸੀ ਵੀ ਉਸ ਦਿਨ ਪੜ੍ਹਨਾ ਨਹੀਂ ਪੈਂਦਾ ਸੀਗਾ। ਅਦਰਵਾਈਜ਼ ਤਾਂ ਜਿਹੜਾ ਹੈਗਾ ਕਲਾਸਿਸ ਸਵੇਰ ਤੋਂ ਸ਼ੁਰੂ ਹੋ ਜਾਂਦੀਆਂ ਨੇ ਤੇ 14 ਤਰੀਕ ਦਾ ਜਦੋਂ, ਕਿਉਂਕਿ ਜਦੋਂ ਪੇਪਰ ਵੀ ਇਹਦੇ ਨਾਲ ਹੀ ਹੁੰਦੇ ਨੇ, ਤੇ ਇਸ ਤੋਂ ਬਾਅਦ ਜਿਹੜਾ ਹੈਗਾ ਬੱਚਾ ਰਿਲੈਕਸ ਹੋ ਜਾਂਦਾ ਹੈ। ਮੇਰਾ ਬੇਟਾ ਵੀ ਬੜਾ ਸਵੇਰੇ ਖੁਸ਼ੀ ਖੁਸ਼ੀ ਉੱਠਿਆ। ਅੱਗੇ ਡੇਲੀ ਉਹਨੂੰ ਬੜੀ ਮੁਸ਼ਕਿਲ ਨਾਲ, ਥਰਡ ਕਲਾਸ ਪੜ੍ਹਦਾ ਹੈ, ਬੜੀ ਮੁਸ਼ਕਿਲ ਨਾਲ ਉੱਠਦਾ ਹੈ ਤੇ ਬੜੀ ਔਖਾ ਤਿਆਰ ਹੋ ਕੇ ਜਾਂਦਾ ਹੈ। ਅੱਜ ਮੈਂ ਬੜਾ ਸਰਪ੍ਰਾਈਜ਼ ਸੀਗਾ, ਮੈਂ ਕਿਹਾ, "ਯਾਰ, ਤੈਨੂੰ ਕੀ ਹੋ ਗਿਆ, ਅੱਜ ਬੜਾ ਆਪਣੇ ਆਪ ਹੀ ਉੱਠ ਕੇ ਤਿਆਰ ਹੋ ਕੇ ਚੱਲਿਆ?" ਕਹਿੰਦਾ, "ਪਾਪਾ, ਅੱਜ ਬੈਗ ਲੈ ਕੇ ਨਹੀਂ ਜਾਣਾ ਤੇ ਅੱਜ ਚਿਲਡਰਨ ਡੇ ਹੈਗਾ, ਅਸੀਂ ਅੱਜ ਪਾਰਟੀ ਕਰਨੀ ਹੈ।" ਮੈਂ ਕਿਹਾ, "ਬਹੁਤ ਵਧੀਆ, ਚੰਗੀ ਗੱਲ ਹੈ।" ਸੋ ਦੇਖੋ ਪਿਆਰੇ ਬੱਚਿਓ, ਇਹ ਜਿਹੜਾ ਟਾਈਮ ਹੁੰਦਾ ਬੱਚਿਆਂ ਦਾ, ਜਿਹੜਾ ਟਾਈਮ ਹੈ ਜਦੋਂ ਛੋਟੀ ਏਜ 'ਚ ਆਪਾਂ ਹੁੰਦੇ ਆ, ਆਪਣੇ ਵਿੱਚ ਐਨਰਜੀ ਬਹੁਤ ਜ਼ਿਆਦਾ ਹੁੰਦੀ ਹੈ। ਅਕਸਰ ਬੱਚਿਆਂ ਨੂੰ ਦੇਖਦੇ ਆ ਵੀ ਸਾਰਾ ਦਿਨ ਪੜ੍ਹਾਈ ਦੇ ਨਾਲ ਨਾਲ ਜਦੋਂ ਸਕੂਲ ਤੋਂ ਆ ਜਾਂਦੇ ਆ, ਉਸ ਤੋਂ ਬਾਅਦ ਗੇਮਸ, ਸਾਰਾ ਦਿਨ ਖੇਲ ਕੂਦ, ਇੰਨੀ ਜ਼ਿਆਦਾ ਐਨਰਜੀ ਹੁੰਦੀ ਬੱਚੇ ਦੇ ਵਿੱਚ ਕਿ ਜਿਹੜੀ ਆਪਾਂ ਇਮੇਜਿਨ ਨਹੀਂ ਕਰ ਸਕਦੇ। ਬ੍ਰਹਮਾਂਡ ਦੀ ਜਿਹੜੀ ਸਭ ਤੋਂ ਜ਼ਿਆਦਾ ਐਨਰਜੀ ਇੱਕ ਬੱਚੇ ਦੇ ਵਿੱਚ ਪਾਈ ਜਾਂਦੀ ਹੈ। With the passage of time, ਜਿਵੇਂ ਜਿਵੇਂ ਆਪਣੀ ਏਜ ਵੱਧਦੀ ਜਾਂਦੀ ਹੈ, ਆਪਣੇ ਵਿੱਚ ਮੈਚਿਓਰਿਟੀ ਆਉਂਦੀ ਜਾਂਦੀ ਹੈ, ਐਨਰਜੀ ਘੱਟ ਹੁੰਦੀ ਜਾਂਦੀ ਹੈ। ਆਪਾਂ ਮੈਚਿਓਰ ਹੁੰਦੇ ਜਾਂਦੇ ਹਾਂ, ਪਰ